ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸਕੂਲ ਜਾਣ ਦਾ ਤੇ ਆਪਾਂ ਰੈਡੀ ਹੋ ਗਏ ਸੀ, ਬਸ ਰੋਟੀ ਵਗੈਰਾ ਰਹਿ ਗਈ ਆਪਣੀ ਇਕੱਲੀ ਪੈਕ ਕਰਨ ਵਾਲੀ। ਤੇ ਹੁਣ ਆਪਾਂ ਮੈਂ ਨਾ ਦਿਖਾਉਂਦੀ ਸੀ, ਮੈਂ ਕਿਹਾ ਚੱਲ ਇੱਕ ਵਾਰੀ ਥੋੜੀ ਜਿਹੀ ਆਪਾਂ ਵੀਡੀਓ ਬਣਾ ਲਈਏ, ਕਿਉਂਕਿ ਦਾਜ ਵਾਲੀਆਂ ਕਹਿ ਸਕਦੇ ਆ, ਮੇਰੀਆਂ ਆਪਦੀਆਂ ਬਣਾਈਆਂ ਹੋਈਆਂ ਹਨਾ ਇਹ ਪੱਖੀਆਂ ਆਈਆਂ। ਹੁਣ ਐਂ ਲੱਗਦਾ ਕੁਛ ਵੀ ਨਹੀਂ ਆਉਂਦਾ। ਇੱਕ ਦਿਨ ਇੱਕ ਵਾਰੀ ਆਪਾਂ ਕਾਫੀ ਮਹੀਨੇ ਹੋ ਗਏ ਸਪੈਸ਼ਲ ਪੱਖੀਆਂ ਦੇ ਵਲੌਗ ਬਣਾਇਆ ਸੀਗਾ ਤੇ ਅੱਜ ਮੈਂ ਲੈ ਕੇ ਚੱਲੀ ਸੀਗੀ ਆਪਦੀਆਂ ਸਾਰੀਆਂ ਪੱਖੀਆਂ ਸਕੂਲ ਦੇ ਵਿੱਚ, ਕਿਉਂਕਿ ਸਕੂਲ 'ਚ ਕੁੜੀਆਂ ਹਨਾ ਗਿੱਧਾ ਵਗੈਰਾ ਕਰਨਗੀਆਂ ਜਾਂ ਆਪਣਾ ਸਟੇਜ ਵਗੈਰਾ ਹੁੰਦਾ ਹਨਾ, ਫੁਲਕਾਰੀਆਂ ਨਾਲ ਪੱਖੀਆਂ ਨਾਲ ਜਿਹੜਾ ਡੈਕੋਰੇਟ ਕਰਨਾ ਗਾ। ਤੇ ਤਾਂ ਕਰਕੇ ਮੈਂ ਨਾ, ਵੈਸੇ ਮੇਰੇ ਕੋਲ ਟਾਈਮ ਬਹੁਤ ਘੱਟ ਸੀ, ਮੈਂ ਕਿਹਾ ਚੱਲ ਮੈਂ ਨਾ ਜਾਂਦੀ ਜਾਂਦੀ ਇਹਨਾਂ ਦੀਆਂ ਕਲਿੱਪਸ ਲੈ ਲਾਂ ਤੇ ਯਾਦਗਾਰ ਇੱਕ ਰਹਿ ਜਾਂਦੀ ਹੈ। ਵੀ ਹੁਣ ਕਿ ਉਂਝ ਤਾਂ ਕੋਈ ਪੱਖੀਆਂ ਵਗੈਰਾ ਹਨਾ ਕੋਈ ਨਹੀਂ ਵਰਤਦਾ, ਇਨਵੇਟਰ ਆ ਗਏ, ਏਸੀ ਆ ਗਿਆ, ਇਹੋ ਜਿਹਾ ਕੁਛ ਜਾਣੀ ਕਿ ਕੋਈ ਚੱਲਦਾ ਹੀ ਨਹੀਂ ਹੈਗਾ ਗਾ। ਤੇ ਬਸ ਇਹਦੇ ਵਾਸਤੇ ਹੁਣ ਤਾਂ ਡੈਕੋਰੇਟ ਦੇ ਲਈ ਹਨਾ ਪੱਖੀਆਂ ਵਗੈਰਾ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਹੈਗੀਆਂ। ਤੇ ਚੱਲ ਮੈਂ ਇਹਨਾਂ ਨੂੰ ਪਾਉਣੀ ਆ ਲਿਫਾਫੇ ਦੇ ਵਿੱਚ, ਸਕੂਲ ਲੈ ਕੇ ਜਾਂਦੀ ਹਾਂ। ਬਸ ਰੋਟੀ ਵਗੈਰਾ ਪੈਕ ਕਰ ਲਈਏ ਤੇ ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਜੇ ਆਪਣੇ ਕੋਲ ਟਾਈਮ ਹੋਇਆ। ਮੈਨੂੰ ਬਹੁਤ ਸੋਹਣੀਆਂ ਲੱਗੀ ਜਾਂਦੀਆਂ। ਸੁਖਜਿੰਦਰ, ਸੁਖਜਿੰਦਰ, ਰਿਸ਼ਤੇਦਾਰ ਆਏ ਆ ਹੈਂ? ਨਾਲੇ ਕਹਿੰਦੇ ਆਏ ਆ। ਓਹੋ, ਇਹ ਬੜਾ ਤੰਗ ਕਰਦੀਆਂ ਤੜਕੇ ਤੜਕੇ ਗਾਈਆਂ ਜਿਹੀਆਂ, ਛੱਡਦੇ ਨਹੀਂ। ਦੇਖੀ ਬੇਸ਼ੱਕ ਦੀ ਘੜੀਸ ਕੇ ਲੈ ਜੇ। ਆਹ ਓਏ ਛੱਡ ਦੇ, ਸੱਟ ਮਾਰੂਗੀ ਤੇਰੇ। ਹਾਂ, ਉਹ ਤੇ ਮਾਰਦੇ ਨਹੀਂ ਹੈਗੇ। ਆ ਪਸ਼ੂ ਨਾਲ ਨਹੀਂ ਮੁਕਾਬਲਾ ਕਰੀਦਾ ਹੁੰਦਾ ਗਾ ਨਾਲੇ।
ਜੱਟ ਦਾ ਮੁਕਾਬਲਾ ਅਸਲ ਕਿੱਥੇ ਹੈ?
ਲੈ ਜਾਂਦੀ ਘੜੀਸ ਕੇ, ਲੋਟਰੀਆਂ ਲਵਾ ਦਿੰਦੀ, ਮੁੜ ਕੇ ਢੂਈ ਤੋਂ ਬਿਠਾ ਦਿੰਦੀ।
ਕੋਈ ਨਹੀਂ।
ਆ ਕੋਈ ਨਹੀਂ। ਕਿਹੜੇ ਵੇਲੇ ਦਾ ਦੇਖ ਲੈ ਇਹਨਾਂ ਨੇ ਭਾਅ ਟੰਗਿਆ ਗਾ ਮੋਢੇ। ਹਾਂ, ਸੁਖਜਿੰਦਰ ਨੂੰ ਪਤਾ ਲੱਗ ਗਿਆ, ਮੈਂ ਜਾਣ ਕੇ ਬੁਲਾਇਆ ਸੀਗਾ ਉਹਨੂੰ, ਉਹਦੀ ਭੱਜ ਗਿਆ। ਉਹ ਜੀ ਪੀਗੇ ਘੁੱਟ ਚਾਹ। ਗਿਆ ਤਾਂ ਕਹ ਡੈਡੀ ਨੇ ਬੁਲਾਇਆ, ਕਹ ਮੇਰੇ ਡੈਡੀ ਨੇ ਬੁਲਾਇਆ।
ਉਰੇ ਆਈ।
ਆ ਕੀ ਹੈ? ਇਹ ਤਾਂ ਵੱਡੇ ਆ ਹਨਾ। ਆਹੀ ਸੈੱਟ ਆ ਯਾਰ, ਦੀਦੀ ਭਾਲ ਦੇਣਗੇ।
ਹਾਂਜੀ।
ਹੁਣ ਮੈਂ ਲਿਖ ਦੇਣੀ, ਮੈਂ ਤੋਲੇ ਦੀ ਛਾਂਪ ਕਰਾ ਲਈ।
ਹਾਂ, ਕੇਡੀਐਮ ਚ। ਪੁੱਛਾਂਗੇ ਪ੍ਰਾਈਸ ਕਿੰਨਾ ਹੈ, ਕਿੰਨੇ ਚ ਪੈ ਗਈ। ਕੀ ਕਹੇਂਗੀ?
ਹਾਂ, ਪਤਾ ਹੀ ਹੈ ਭੈਣਾਂ ਨੂੰ ਮੇਰਾ।
ਲੱਖ ਚ ਪੈ ਗਈ ਹੈ। ਪ੍ਰਾਈਸ ਵੀ ਤਾਂ ਪੁੱਛਿਆ ਨਹੀਂ ਸੋਨੇ ਦਾ ਕੀ ਭਾਅ ਹੈ।
ਚੱਲ ਕੋਈ ਨਹੀਂ, ਕਰਾ ਲਾਂਗੇ ਕਦੇ।
ਆ ਦਿਲ ਇਹ ਵੀ ਬਹੁਤ ਪਾਏ ਆ।
ਰੱਖ। ਆਹ ਦੇਖਣੀ ਸੀ ਸੈੱਟ। ਹੁਣ ਮੈਂ ਸਾਰੇ ਟਿਕਾ ਲਾਂ ਇਹਨਾਂ ਨੂੰ। ਆਹ ਦੇਖੋ, ਲੋ ਜੀ, ਨੇੜੇ ਤੇੜੇ ਵਾਲੇ ਸਾਡੇ ਪਿੰਡਾਂ ਦੇ ਆਂਢ ਗੁਆਂਢ ਵਾਲੇ, ਜੇਕਰ ਕਿਸੇ ਭੈਣ ਨੇ ਹਨਾ ਆਪਦਾ ਇਦਾਂ ਦੇ ਟੌਪਸ ਵਗੈਰਾ ਲੈਣੇ ਆ, ਮੈਂ ਤੁਹਾਨੂੰ ਸੈੱਟ ਦਿਖਾਉਣੀ ਆ, ਕਿਉਂਕਿ ਵਿਆਹਾਂ ਦਾ ਟਾਈਮ ਹੈ ਤਾਂ ਬਹੁਤ ਸੋਹਣੇ ਜਿਹੜੇ ਸੈੱਟ ਆ ਭੈਣ ਕੋਲੇ ਪਏ ਆ। ਦੇਖੋ ਕਿੱਡੇ ਸੋਹਣੇ ਆ, ਤੁਸੀਂ ਲਿਜਾ ਸਕਦੇ ਹੋ। ਦੀਦੀ, ਐਡਰੈਸ ਕੀ ਦੇਵਾਂ? ਨੱਥਾ ਸਿੰਘ ਵਾਲੇ ਕੋਠੇ ਹਨਾ?
Star Beauty Parlour and Boutique, ਕੋਠੀ ਨੱਥਾ ਸਿੰਘ ਵਾਲੇ।
ਹਾਂ, ਸਟਾਰ, ਠੀਕ ਹੈ, ਠੀਕ ਹੈ।
ਨਾਲ ਨਾਲ ਮੇਰੀ ਵੀ ਕਰਿਆ ਕਰਨਾ
ਸਟਾਰ ਬਿਊਟੀ ਪਾਰਲਰ, ਕੋਠੇ ਨੱਥਾ ਸਿੰਘ ਵਾਲੇ, ਠੀਕ ਹੈ।
ਐਂਡ ਬੁਟੀਕ ਯਾ। ਸੂਟ ਵੀ ਸਟਿਚ ਕਰਦੇ ਹਾਂ ਅਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਾ ਕੇ।
ਹਾਂ, ਸਹੀ ਗੱਲ ਹੈ, ਭੈਣ ਦਾ ਸਾਰਾ ਕੰਮ ਹੈ, ਸੂਟ ਵੀ ਸਟਿਚ ਕਰਦੇ ਆ ਤੇ ਬ੍ਰਾਈਡਲ ਲਹਿੰਗੇ ਵਗੈਰਾ ਰੈਂਟ ਤੇ ਭੈਣ ਕੋਲ ਸਾਰਾ ਕੰਮ ਕਾਰ ਕਰਦੇ ਆ।
ਮੇਨ ਰੋਡ ਤੇ ਜਦੋਂ ਆਪਾਂ ਗੋਨੇ ਮੰਡੀ ਜਾਂਦੇ ਆ।
ਮੇਨ ਰੋਡ ਦੇ ਉੱਤੇ ਹੈ, ਗੋਨਿਆਣਾ ਰੋਡ ਤੇ। ਦੇਖੋ, ਰੈਂਟ ਤੇ ਵੀ ਸੈੱਟ ਵਗੈਰਾ ਜਿਹੜੇ ਸਾਰੇ ਦਿੰਦੀ ਆ ਇਹ, ਤਾਂ ਤੁਸੀਂ ਭੈਣ ਨਾਲ ਸੰਪਰਕ ਕਰ ਸਕਦੇ ਹੋ।
ਨੋ ਨੋ, ਏਦਾਂ ਕਿਉਂ ਬੋਲ ਰਹੇ ਹੋ ਤੁਸੀਂ ਮੈਮ?
ਠੀਕ ਹੈ। ਹੋਰ ਕੀ ਬੋਲਾਂ ਮੈਂ? ਇਦਾਂ ਹੀ ਬੋਲਣਾ ਆਉਂਦਾ ਮੈਨੂੰ ਤਾਂ। ਹੁਣ ਮੈਂ ਆਹ ਵਾਲੇ ਟੌਪਸ ਲਵਾਂਗੀ, ਦੇਖਦੇ ਹਾਂ ਜੇ ਹੋਰ ਆਹ ਵਾਲੇ ਹੈ।
ਕਿਹੜੇ?
ਠੀਕ ਹੈ, ਕਿਆ ਵਾਈਟ ਲੈ ਲਾਂ?
ਨਹੀਂ, ਵਾਈਟ ਨਹੀਂ।
ਵਾਈਟ ਨਹੀਂ ਲੈਣੇ?
ਨੋ।
ਆਹ ਸੋਹਣੇ ਲੱਗਣਗੇ। ਠੀਕ ਹੈ। ਅਸੀਂ ਆਪਦੇ ਵਾਲਾਂ ਦੀ ਸੈਟਿੰਗ ਫੈਟਿੰਗ ਕਰਾਉਣਾ ਆ, ਕਿਉਂਕਿ ਅਸੀਂ ਫਿਰ ਜਾਣਾ, ਵਿਆਹ ਜਾਣਾ, ਜਾਗੋ ਤੇ ਜਾਵਾਂਗੇ 2 ਦਿਨਾਂ ਨੂੰ, ਤੇ ਆਪਣੇ ਕੋਲੇ ਅੱਜ ਹੀ ਟਾਈਮ ਸੀ, ਤਾਂ ਕਰਕੇ।
ਰਾਤ ਨੂੰ ਪਾਉਣ ਨੂੰ ਸੁਆ।
ਬਣਾ ਦੇ।
ਲੈ।
ਲਓ ਜੀ, ਕੰਮ ਕਾਰ ਕਰੀਏ ਸਟਾਰਟ। ਆਉਂਦੇ ਆਉਂਦੇ ਆਪਾਂ ਥੋੜ੍ਹਾ ਜਿਹਾ ਲੇਟ ਹੀ ਹੋ ਗਏ ਸੀਗੇ ਤੇ ਵੈਸੇ ਤਾਂ ਮੈਂ ਆਪਦੇ ਕੰਮ ਕਾਰ ਆ ਜਿਹੜੇ ਨਿਬੇੜ ਕੇ ਗਈ ਸੀ, ਜਾਣੀ ਕਿ ਦੁੱਧ ਬਾਅਦ ਸਾਂਭ ਗਏ ਸੀ, ਭਾਂਡੇ ਭੂੰਡੇ ਮਾਂਜ ਕੇ ਫੇਰ ਆਪਾਂ ਗਏ ਸੀ, ਕਿਉਂਕਿ ਆਪਾਂ ਨੂੰ ਦੋ ਪ੍ਰੋਗਰਾਮ ਹੈ, ਤਾਂ ਕਰਕੇ ਮੈਂ ਵਾਲ ਜੇ ਸੈੱਟ ਕਰਾ ਲਏ। ਹਫ਼ਤਾ ਜਿਹੜਾ ਲੰਘ ਜਾਂਦਾ ਜਾਣੀ ਕਿ। ਤੇ ਹੁਣ ਬਸ ਰੋਟੀ ਪਾਣੀ ਖਾਂਦੇ ਆ। ਤੜਕੇ ਫੇਰ ਅਸੀਂ ਸਦੇਹਾ ਜਾਣਾ 7 ਵਜੇ ਨੂੰ ਸਕੂਲ। ਤੜਕੇ ਫੇਰ।
ਮੇਰੇ ਤੇ ਕਵਸਤੀ ਆਈ ਵੀ ਆ।
ਹਾਂ, ਤੁਹਾਡੇ ਤੇ ਕਪਸਤੀ ਆਈ ਹੋਈ ਹੈ, ਤੁਹਾਨੂੰ ਸਦੇਹਾ ਛੱਡ ਕੇ ਆਉਣਾ ਪਊਗਾ, ਫੇਰ ਤੁਹਾਨੂੰ ਲੈ ਕੇ ਆਉਣਾ ਪਊਗਾ, ਵੈਨ ਲੇਟ ਆਊਗੀ। ਚਲ ਕੋਈ ਨੀ, ਕੱਲ੍ਹ ਦਾ ਦਿਨ ਹੀ ਆ ਬਸ, ਮੁੜ ਕੇ ਤਾਂ ਵੈਨ ਤੇ ਜਾਣਾ ਤੇ ਵੈਨ ਤੇ ਆਉਣਾ।
ਕੋਈ ਨੀ।
ਫਿਰ ਵਿਆਹ।
ਮੈਂ ਵੀ ਜਾਣਾ, ਮੈਂ ਵੀ ਆਉਣਾ ਫ਼ੰਕਸ਼ਨ ਤੇ।
ਹਾਂ, ਤੁਸੀਂ ਜਾਓਗੇ, ਤੁਸੀਂ ਲੇਟ ਆਓਗੇ ਥੋੜਾ ਜਿਹਾ, ਜਾਣੀ ਕਿ ਸਾਰੀ ਫੈਮਿਲੀ ਆਊਗੀ ਸਕੂਲ ਦੇ ਵਿੱਚ ਫੰਕਸ਼ਨ।
ਕੇਰਾਂ ਛੱਡ ਕੇ ਆ ਕੇ ਮੈਂ ਫਿਰ ਨਹੀਂ ਕੱਲ ਨੂੰ ਮੰਨ ਲਾ ਵੀ ਬੱਚਿਆਂ ਦਾ, ਆਪਣੇ ਬੱਚਿਆਂ ਦਾ ਟਾਈਮ ਨਾਲ ਹੀ ਖਤਮ ਹੋ ਜਾਊਗਾ।
ਹਾਂ,
ਇਹਨਾਂ ਨੂੰ ਤਾਂ ਜੇ ਲੈ ਕੇ ਆਉਣਾ ਹੋਇਆ ਮੈਂ ਟਾਈਮ ਨਾਲ ਲੈ ਆਉਂਗਾ।
ਨਹੀਂ ਫਿਰ ਬੱਚੇ ਜਿਹੜੇ ਜਿਨ੍ਹਾਂ ਦੀਆਂ ਹੁਣ ਇਹਨਾਂ ਦੀਆਂ ਪੋਜੀਸ਼ਨ ਵਗੈਰਾ ਆਈਆਂ ਤਾਂ ਇਹਨਾਂ ਨੂੰ ਪ੍ਰਾਈਜ਼ ਮਿਲਣਗੇ।
ਅੱਛਾ।
ਤੁਸੀਂ ਬੈਠੇ ਰਹੋ, ਪੱਠਿਆਂ ਵਾਲੇ ਨੂੰ ਤਾਂ ਕੰਮ ਨਿਬੜ ਜੂਗਾ।
ਨਹੀਂ ਨਹੀਂ, ਹਾਂ, ਫ਼ੰਕਸ਼ਨ ਤਾਂ ਵੇਖ ਕੇ ਹੀ ਆਵਾਂਗੇ।
ਹਾਂ, ਫ਼ੰਕਸ਼ਨ ਦੇਖ ਕੇ ਤੇ ਇਹਦੇ ਬਾਅਦ ਨਾਲ ਲਿਆ ਸਕਦੇ ਹੋ।
ਤਿੰਨ ਤਿੰਨ ਸਾਢੇ ਤਿੰਨ ਵਜੇ ਨੂੰ ਤਾਂ ਨਿਬੜ ਹੀ ਜਾਊਗਾ।
ਹਾਂ, ਜਦੋਂ ਇਹਨਾਂ ਨੂੰ ਪ੍ਰਾਈਜ਼ ਮਿਲ ਗਏ ਤੇ ਇਹਦੇ ਬਾਅਦ ਤੁਸੀਂ ਇਹਨਾਂ ਨੂੰ ਨਾਲ ਲਿਆਇਓ।
ਹਾਂ, ਤੇ ਫੇਰ ਤੁਹਾਨੂੰ
ਸਾਨੂੰ ਫਿਰ ਮਗਰੋਂ ਲਿਆਉਣਾ ਪਊਗਾ, ਕਿਉਂਕਿ ਫਿਰ ਅਸੀਂ ਤਾਂ ਫਿਰ ਸਾਰੇ ਹਾਂ, ਸਕੂਲ ਦੇ ਚਾਰ ਗੇੜੇ ਲੱਗਣਗੇ।
ਹਾਂਜੀ, ਸਕੂਲ ਦੇ ਚਾਰ ਗੇੜੇ ਲੱਗਣਗੇ ਤੁਹਾਡੇ ਤੇ ਕੱਲ।
ਕਿੰਨਾਂ ਨੂੰ? ਬੱਚਿਆਂ ਨੂੰ?
ਨਾ ਨਾ।
ਹਾਂ, ਵੈਨਾਂ ਤਾਂ ਆਉਣਗੇ, ਬੱਚਿਆਂ ਨੂੰ ਤਾਂ ਛੱਡਣਾ ਵੀ।
ਚਲ ਆਇਆ ਵੀ ਆਪਾਂ ਤਾਂ ਉੱਧਰੋਂ ਆਵਾਂਗੇ ਹੀ, ਉਹ ਵੀ ਲੈ ਆਵਾਂਗੇ।
ਜੇ ਤਾਂ ਤੁਸੀਂ ਗੱਡੀ ਤੇ ਗਏ ਤਾਂ ਫਿਰ ਤਾਂ ਲੈ ਆਉਂਗੇ।
ਮੈਂ ਹੀਰਾ ਤਾਂ ਪਾ ਕੇ ਆਉਂਗਾ ਯਾਰ।
ਹਾਂ, ਤੁਸੀਂ ਪੱਠਿਆਂ ਦਾ ਕੰਮ ਨਿਬੇੜ ਕੇ ਜਾਇਓ। ਆਹ ਵਿਚਾਲੇ ਰੱਖੇ ਪਏ ਆ।
ਕੀ ਆ ਗਿਆ?
ਕਿਵੇਂ? ਕਾਹਦੇ ਵਾਸਤੇ? ਫ਼ੰਕਸ਼ਨ ਤੇ ਪਾਲੇ ਜਾ, ਮੈਂ ਕਰਦੀ ਆ ਕਾਲ ਉਹਨੂੰ। ਹੁਣ ਟਾਈਮ ਹੈ ਨਹੀਂ ਬੀਬੀ ਜਾਣ ਦਾ, ਸਾਰਾ ਸਮਾਨ, ਕੱਪੜੇ ਵਗੈਰਾ ਪ੍ਰੈਸ ਪ੍ਰੂਸ ਕਰਨ ਵਾਲੇ ਆ, ਸਾਰਾ ਸਮਾਨ। ਕੋਈ ਨਹੀਂ, ਕਹਿ ਦਾਂਗੇ। ਕੱਢੀ ਬੈਠੀਆਂ ਸਮਾਨ।
ਮਮਾ ਜੀ,
ਤੇਰੇ ਟਿੱਕਾ ਆ ਲਾਉਂਗੀ ਮੇਰੇ।
ਸਮਰੀਤ ਲਾਉਂਗੀ।
ਹਾਏ ਭੈਣੇ, ਤੋੜ ਨਾ ਦਈ ਮੇਰੇ ਤਾਂ।
ਸਮਰੀਤ ਦੇ ਆਹ ਲਾਉਣਗੇ।
ਹਾਂ।
ਮੇਰੇ ਤਾਂ ਉਹ ਵਾਲਾ ਲਾਉਣ।
ਤੇਰਾ ਤਾਂ ਬਸ ਆਏਗਾ ਟਿੱਕਾ, ਮੈਂ ਸਾਰਾ ਕੁਝ ਕੱਢ ਕੇ ਰੱਖ ਦੂੰ। ਪਹਿਲਾਂ ਰੋਟੀ ਪਾਣੀ ਖਾ ਲਓ। ਆ ਬੈੱਡ ਸ਼ੀਟ ਕਿਹਨੇ ਕੱਢੀ ਆ? ਇਹ ਉੱਤੇ ਲੈਤੀ ਸੀ ਤੇ ਕੰਬਲ ਨਹੀਂ ਕੱਢ ਸਕਦੀਆਂ ਗੀਆਂ।
ਮੈਂ ਭੁੱਖ ਨਹੀਂ, ਨਹੀਂ ਭੁੱਖ।
ਭੁੱਖ ਲੱਗੀ, ਚਲੋ ਰਸੋਈ 'ਚ ਮੰਮੀ ਰੋਟੀ ਲੱਗਦੀ ਆ। ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਮੈਂ ਹੁਣ ਭਾਂਡੇ ਵਗੈਰਾ ਮਾਂਜ ਕੇ ਫ੍ਰੀ ਹੋਈ ਸੀ। ਬੱਚਿਆਂ ਦੇ ਕੰਮ ਦੇਖੋ, ਬੱਚਿਆਂ ਦੇ ਕੰਮ ਫਿਰ ਉਹੀ ਗੱਲ ਵੀ ਬੱਚਿਆਂ ਵਾਲੇ ਆ ਨਾ। ਮੈਂ ਇੱਧਰ ਮੰਜੇ ਦੇਖਣੇ ਇਸ ਚੱਕਣ ਵਾਲੇ ਕਿ ਨਹੀਂ। ਤੇ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ, ਭਾਂਡੇ ਵਗੈਰਾ ਮੈਂ ਮਾਂਜ ਤੇ ਹੁਣ ਅੰਦਰੋਂ ਨਿਕਲੀਆਂ ਕਿ ਅਸੀਂ ਰੋਟੀ ਖਾਣੀ ਹੈ। ਤੇ ਹੁਣ ਇਹਨਾਂ ਨੂੰ ਮੰਮੀ ਫਿਰ ਦੁਬਾਰੇ ਬਣਾ ਕੇ ਦਿੰਦੀ। ਹੁਣ ਸਵਾਦ ਲੱਗਣਗੀਆਂ
ਉਹੀ ਪਈ ਜੀ, ਉਹੀ ਤਾਂ ਬਣਾ ਲਿਆ।
ਹੈਂ? ਉਹ ਵੀ ਕੋਈ ਨਹੀਂ, ਹੁਣ ਬਣਾ ਕੇ ਦਿੱਤੀ ਹੈ। ਖਾ ਲਓ, ਖਾ ਲਓ। ਫਿਰ ਆਪਦੇ ਆ ਰੀਬਨ ਜੇ ਲਾ ਕੇ ਰੱਖ ਦਿਓ, ਠੀਕ ਹੈ? ਮੰਮੀ, ਤੁਹਾਡਾ ਸੂਟ ਕੱਢਿਆ ਪਿਆ?
ਨਾ, ਹਜੇ ਕਿੱਥੋਂ ਕੱਢਾਂ, ਮੁੜ ਕੇ ਜਾ ਕੇ।
ਕੱਢਣ ਵਾਲਾ। ਚਲੋ ਐਂ ਤਾਂ ਮੇਰਾ ਵੀ ਹਜੇ ਤਾਂ ਸੂਟ ਕੱਢਣ ਵਾਲਾ ਪਿਆ, ਮੈਂ ਕੱਢਦੀ ਆ ਤੇ ਪ੍ਰੈਸ ਵਗੈਰਾ ਛੱਡਦੀ ਆ। ਲਓ ਜੀ, ਤਾਂ ਸਾਰਾ ਸਮਾਨ ਇੱਥੇ ਹੈ। ਕਿੰਨੀ ਤਰੇਲ ਪਈ ਵੀ ਦੇਖ।
ਇਹਦਾ ਮਤਲਬ ਕਿ ਠੰਡ ਹਜੇ ਹੈਗੀ ਹੈ। ਲਓ ਜੀ, ਚੱਕੀਏ ਸਮਾਨ, ਕਰੀਏ ਮੰਜੇ ਖੜੇ, ਪ੍ਰੈਸ ਛੱਡਾਂ। ਕੱਲ ਨੂੰ ਆਪਾਂ ਬੱਚਿਆਂ ਦੀ ਪ੍ਰੋਪਰ ਡਰੈਸ ਦਿਖਾਵਾਂਗੇ ਕਿ ਬੱਚਿਆਂ ਦੀ ਜਿਹੜੀ ਲੁੱਕ ਹੈ ਕਿੱਦਾਂ ਦੀ ਲੱਗਦੀ ਆ। ਤੇ ਹਜੇ ਪ੍ਰੈਸ ਟੇਬਲ ਕੰਨੀ ਦਾ ਨਾ ਮੇਰਾ ਕੈਮਰਾ ਕਰਨ ਨੂੰ ਜੀ ਨਹੀਂ ਕਰਦਾ ਹੈਗਾ ਕਿ ਦੇਖੋ ਢੇਰ ਲੱਗੇ ਪਏ ਆ ਕੱਪੜਿਆਂ ਦੇ, ਪ੍ਰੈਸ ਕਰਨ ਵਾਲਿਆਂ ਦੇ। ਕੱਲ ਨੂੰ ਆਣਾ ਜਿਹੜਾ ਟੈਨਸ਼ਨ ਫ੍ਰੀ ਜੇ ਹੋ ਜਾਵਾਂਗੇ, ਕੰਮ ਹੈ ਯਾਨੀ ਕਿ ਜਿਹੜੇ ਸਾਰੇ ਹੋ ਜਾਣਗੇ। ਲਓ ਜੀ, ਮੈਂ ਖੋਲਾਂ ਹੁਣ ਆਪਣੀ ਅਲਮਾਰੀ ਤੇ ਕੱਢੀਏ ਸਮਾਨ। ਬਾਹਲੀ ਸੋਹਣੀ ਫੁਲਕਾਰੀ ਹੈ। ਲਓ ਜੀ, ਆਪਾਂ ਕੱਪੜੇ ਵਗੈਰਾ ਪ੍ਰੈਸ ਕਰ ਰਹੇ ਸੀ ਤੇ ਫਿਰ ਹੁਣ ਆਪਾਂ ਸਕੂਲ ਦੇ ਵਿੱਚ ਵੀ ਲੈ ਕੇ ਜਾਣੀਆਂ ਫੁਲਕਾਰੀਆਂ, ਮੈਂ ਸੁਬਾਹ ਭੁੱਲ ਗਈ ਸੀ ਤੇ ਪੱਖੀਆਂ ਲੈ ਗਈ ਸੀਗੀ। ਤੇ ਆ ਮੇਰੇ ਕੋਲ ਤਾਂ ਹੈ ਵੀ ਨਹੀਂ ਸੀ ਮੰਮੀ, ਮੈਂ ਦੇਖਿਆ ਵੀ ਨਹੀਂ ਸੀ। ਜੇ ਸ਼ਾਇਦ ਮੇਰੀ ਇਹ ਅਲਮਾਰੀ ਦੇ ਵਿੱਚ ਹੁੰਦਾ ਮੇਰਾ ਸ਼ਾਲ, ਇਹ ਵਾਲਾ ਮੈਂ ਪਿਛਲੇ ਤੋਂ ਵੀ ਪਿਛਲੇ ਸਾਲ ਦਾ ਲੈਤਾ ਪਿਆ ਇਹ ਬਸ ਸਾਰੇ ਸਾਲ ਚ ਕਿਸੇ ਵਿਆਹ ਸ਼ਾਦੀ 'ਚ ਵੀ ਨਹੀਂ ਇਹ ਮੈਂ ਲੈਤਾ। ਇਹਦੇ ਨਾਲ ਮੈਂ ਬਣਾਉਂਗੀ ਸੂਟ। ਮੇਰੇ ਕਹਿਣਗੇ ਸੂਟ, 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 ਪਰ ਐਂ ਵੀ ਐਂ ਪਿਆ ਜਰਿਆ ਜਿਹਾ ਨਹੀਂ ਜਾਂਦਾ ਵੀ ਤੁਸੀਂ ਆਪਦੇ ਕੱਢ ਕੇ ਦਿੱਤਾ ਹੈ।
ਹੁਣ ਅਲਮਾਰੀ 'ਚ ਰੱਖ ਲੈਣਾ ਆਪਦੀ 'ਚ ਅਲਮਾਰੀ।
ਹਾਂ, ਮੈਂ ਅਲਮਾਰੀ 'ਚ ਰੱਖੂੰਗੀ ਆਪਦਾ। ਕਦੇ ਕਦੇ ਕੋਈ ਜਾਂਦੇ ਆ ਨਾ ਮੰਡੀ ਮੁੰਡੀ, ਗੇੜਾ ਵੱਜਦਾ ਹੀ ਰਹਿੰਦਾ, ਤੇ ਇਹਦੇ ਨਾਲ ਪਲੇਨ ਸੂਟ ਬਣਾਉਂਗੀ ਫੇਰ ਤਾਂ ਇਹ ਲੈਤਾ ਜਾਂਦਾਗਾ। ਐਡਾ ਸੋਹਣਾ 1800 ਨੇ 1850 ਦਾ ਆਇਆ ਸੀਗਾ, 3 ਸਾਲ ਹੋ ਗਏ ਮੈਨੂੰ ਲੱਗਦਾ ਤੇ ਲੈਤੇ ਪਏ ਨੂੰ। ਓਨਲੀ ਇੱਕ ਵਾਰੀ ਲੈਤਾ ਹਨਾ ਮੰਮੀ? ਮੈਂ ਲੈਤਾ ਕਿਸੇ ਦੇ ਵਿਆਹ 'ਚ? ਨਹੀਂ, ਮੈਂ ਲੈਤਾ ਵਿਆਹ 'ਚ ਲੈਣ ਨੂੰ ਲੈ ਕੇ ਆਈ ਸੀ ਮੈਂ।
ਲਾ ਫੇਰ ਪਾ ਦੇ ਸੀ ਚੱਲ ਫੜ।
ਕੋਟ ਭਾਈ ਵਾਲਿਆਂ ਦੇ ਕਿਰਨੋਂ ਦੇ ਵਿਆਹ 'ਚ ਲੈਤਾ, ਉਦੋਂ ਦਾ ਲੈਤਾ ਹੋਇਆ ਮੇਰਾ।
ਆ ਚੱਕ ਲਾ।
ਤੇ ਆਹ ਵਾਲੀ ਮੇਰੀ ਸ਼ਗਨ ਵਾਲੀ ਫੁਲਕਾਰੀ ਹੈ ਤੇ ਲੈ ਕੇ ਜਾਵਾਂਗੇ। ਪਰ ਆਹ ਤਾਂ ਮੇਰਾ ਅੱਜ ਕਰੀ ਜਾਂਦਾ ਨਬੂ ਦੇ ਸੂਟ ਨਾਲ ਦਾ ਨਾ ਮੈਂ ਇਹੋ ਜਿਹਾ ਵਾਈਨ ਕਲਰ ਦਾ ਜਿਹੜਾ ਮੈਂ ਪਲੇਨ ਸੂਟ ਬਣਾ ਕੇ ਰੱਖੂੰਗੀ। ਹੁਣ ਮੈਨੂੰ ਇਹ ਲੱਗੀ ਜਾਂਦਾ ਵੀ ਮੈਂ ਬਲੈਕ ਨਾ ਬਣਾਉਂਦੀ ਸੂਟ ਤੇ ਮੈਂ ਇਹ ਬਣਾ ਲੈਂਦੀ, ਇਹਦੇ ਨਾਲ ਪਲੇਨ ਬਣਾ ਲੈਂਦੀ, ਇਹ ਵਧੀਆ ਜਿਵੇਂ ਜਾਗੋ ਜੁਗੋ ਤੇ ਪਾਉਣ ਨੂੰ ਸੂਟ ਵਧੀਆ ਸੀਗਾ ਹਨਾ। ਚਲੋ ਹੁਣ ਪਛਤਾਇਆ ਕੀ ਬਣਦਾ। ਤੇ ਕੱਪੜੇ ਵਗੈਰਾ ਮੈਂ ਪ੍ਰੈਸ ਕਰਤੇ ਤੇ ਹੁਣ ਇਹਨੂੰ ਮੈਨੂੰ ਮੰਮੀ ਹੋਰ ਰੀਸ ਲਾ ਗਈ। ਤੇ ਅੱਗੇ ਭੈਣਾਂ ਦੇ ਕਮੈਂਟ ਆਏ ਪਏ ਸੀ, ਭੈਣੇ ਬਲੈਕ ਸੂਟ ਤੁਸੀਂ ਕਦੇ ਪਾਇਆ ਨਹੀਂ ਹੈਗਾ। ਬਲੈਕ ਸੂਟ ਭੈਣੇ ਮੈਂ ਪਾਉਣਾ, ਫਰੈਂਡ ਦੀ ਜਾਗੋ ਆ, ਉਹਦੀ ਜਾਗੋ ਤੇ ਪਾ ਕੇ ਜਾਵਾਂਗੇ। ਕੱਲ ਨੂੰ ਆਪਾਂ ਹੋਰ ਸੂਟ ਪਾਵਾਂਗੇ। ਤੇ ਇੱਕ ਭੈਣ ਨੇ ਜਵਾਬ ਦੇ ਰੱਖਿਆ ਨਾ, ਕਹਿੰਦੇ ਵੀ ਫ਼ੰਕਸ਼ਨ ਤੇ ਪਾਉਣਗੇ। ਫ਼ੰਕਸ਼ਨ ਤੇ ਨਹੀਂ ਪਾਉਣਾ ਭੈਣੇ, ਮੈਂ ਜਾਗੋ ਤੇ ਪਾਉਣਾ ਪਹਿਲਾਂ, ਫਿਰ ਪਾਰਟੀ ਆਊਗੀ ਸਕੂਲ 'ਚ, ਫਿਰ ਦੇਖੀ ਜਾਊਗਾ। ਤੇ ਹੁਣ ਮੈਨੂੰ ਐ ਹੋ ਗਿਆ ਵੀ ਮੈਂ ਚੱਲ ਜਾਂਦਾ ਸੀਜ਼ਨ ਕਿ ਮਾੜਾ ਮੋਟਾ ਆਪਾਂ ਨੂੰ ਘੱਟ ਰੇਟ ਤੇ ਮਿਲ ਜਾਂਦਾ ਸੂਟ ਹਨਾ। ਦੇਖਾਂਗੇ ਇੱਕ ਦਿਨ ਮੰਡੀ ਕਦੇ ਗਏ। ਤੇ ਇਹਦੇ ਨਾਲ ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਇਹਦੇ ਨਾਲ ਪਲੇਨ ਸੂਟ ਹੈ ਜਿਹੜਾ ਸੋਹਣਾ ਲੱਗੂਗਾ ਕਿ ਨਹੀਂ ਲੱਗੂ, ਤੇ ਜ਼ਰੂਰ ਭੈਣੋ ਆਪਣੀ ਸਲਾਹ ਦਿਓ। ਲਓ ਜੀ, ਹੁਣ ਮੈਂ ਦੁਪੱਟੇ ਬੱਚਿਆਂ ਦੇ ਨਾ ਦੁਪੱਟੇ ਦੁਪੱਟੇ ਹਨਾ ਸਾਰੇ ਸੈੱਟ ਕਰਕੇ ਰੱਖਦਾ, ਕਿਉਂਕਿ ਜਿਹੜੀ ਭੱਜ ਦੌੜ ਨਾ ਤੜਕੇ ਬਾਹਲੀ ਜ਼ਿਆਦਾ ਲੱਗੇ, ਕਿਉਂਕਿ ਕਾਹਲੀ ਦੇ ਵਿੱਚ ਆਪਾਂ ਸਮਾਨ ਭੁੱਲ ਜਾਂਦੇ ਹੁੰਦੇ ਹਾਂ। ਵੈਸੇ ਤਾਂ ਮੈਂ ਬੱਚਿਆਂ ਦੀਆਂ ਸਾਰੀਆਂ ਚੀਜ਼ਾਂ ਪ੍ਰੋਪਰ ਕੱਢ ਕੇ ਰੱਖਦੀ ਹਾਂ। ਅਸੀਂ ਜਾਣਾ ਜਲਦੀ, ਬੱਚਿਆਂ ਨੇ ਜਾਣਾ ਲੇਟ, ਤੇ ਇਹਨਾਂ ਦਾ ਮੈਂ ਸਾਰੀ ਆਹ ਪਰਾਂਦੀਆਂ ਪਰੂੰਦੀਆਂ ਸਭ ਕੁਝ ਮੈਂ ਇੱਕ ਥਾਂ ਤੇ, ਚੂੜੀਆਂ ਚਪਟੇ ਸਾਰਾ ਕੁਝ ਮੈਂ ਰੱਖਤਾ ਕੱਢ ਕੇ। ਤੇ ਅੱਜ ਬਲੌਗ ਵੀ ਹੈ ਜਿਹੜਾ ਥੋੜਾ ਹੀ ਬਣਿਆ ਹੋਣਾ ਹੈਗਾ।
ਮੈਂ ਵੀ ਦਿਖਾ ਦੇ ਮੇਰੀ ਮੈਮ ਮੰਮਾ ਜੀ, ਮੈਂ ਵੀ ਦਿਖਾ ਦੇ ਮੇਰੀ ਮੈਮ, ਦੇਖ ਲੂ ਕਿਹੜਾ ਟਿੱਕਾ ਲਾ ਕੇ ਆਉਂਗੀ।
ਹਾਂਜੀ ਪੁੱਤ, ਟਿੱਕਾ ਤੇ ਮੈਮ ਕੋਲ ਹੀ ਜਾਣਾ ਕੱਲ ਨੂੰ, ਮੈਮ ਦੇਖ ਲੈਣਗੇ।
ਠੀਕ ਹੈ।
ਕੱਲ ਨੂੰ ਤਿਆਰ ਹੋ ਕੇ। ਹਾਏ, ਤੁਸੀਂ ਤਾਂ ਮੈਥੋਂ ਮਗਰੋਂ ਜੇ ਮੇਰੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਤਿਆਰ ਕਰਨਾ ਹੈ, ਫਿਰ ਮੈਂ ਕਲਿੱਪ ਲਾਉਂਗੀ। ਸਕੂਲ 'ਚ ਤਾਂ ਲੈਤੀ ਨਹੀਂ ਕਲਿੱਪਸ। ਕੋਸ਼ਿਸ਼ ਕਰਾਂਗੇ ਹਨਾ, ਸਕੂਲ ਦੇ ਵਿੱਚ ਜੇਕਰ ਵੀ ਫ਼ੰਕਸ਼ਨ ਦਾ ਥੋੜਾ ਬਹੁਤਾ ਵਲੌਗ ਬਣਿਆ ਤਾਂ ਜ਼ਰੂਰ ਬਣਾਵਾਂਗੇ। ਜੇਕਰ ਸਾਡੇ ਫੋਨ ਹੀ ਜਮਾ ਹੋਏ ਤਾਂ ਕੀ ਕਰਨਾ। 9 ਵੱਜ ਗਏ ਤੇ ਚਲੋ ਜੀ, ਆਪਾਂ ਹੁਣ ਆਪਣਾ ਜਿਹੜਾ ਬਲੌਗ ਹੈ ਇਸ ਦੇ ਨਾਲ ਹੀ ਆਪਾਂ ਐਂਡ ਕਰ ਦਿੰਦੇ। ਇੱਕ ਮਿੰਟ ਬੇਟੇ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।
ਆਇਆ ਚੁੰਨੀ ਜਿਹੜੀ ਤੇਰੀ ਪਈ ਹੈ ਪ੍ਰੈਸ ਕਰਨ ਵਾਲੀ।
ਹਾਂ, ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਜਿਹੜੇ ਸੋਹਣੇ ਸੋਹਣੇ ਵਲੌਗ ਹੈ ਇੰਜੋਏ ਕਰ ਸਕੋ। ਆ ਮੈਨੂੰ ਸਲਾਹ ਭੈਣੂ ਜ਼ਰੂਰ ਦਿਓ।